अब जे रोका तो फिर देख लेना।
मैडम, भेज देंगे।
ਆਹ ਕੁੜੀ ਨੂੰ ਸਾਰੇ ਜਾਣੇ ਕਹਿ ਰਹੇ ਆ ਵੀ ਆਹ ਵਾ ਅਸਲੀ ਪੰਜਾਬ ਦੀ ਸ਼ੇਰਨੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਵਿੱਚ ਪੀਯੂ ਦਾ ਮੁੱਦਾ ਬਹੁਤ ਹੀ ਜ਼ਿਆਦਾ ਭਖਿਆ ਹੋਇਆ ਏ। ਇਹਨਾਂ ਸਰਕਾਰਾਂ ਨੇ ਸੈਨੇਟ ਤੇ ਸਿੰਡੀਕੇਟ ਭੰਗ ਕਰ ਦਿੱਤੀ ਏ ਤੇ ਹੁਣ ਇਸੇ ਚੀਜ਼ ਦਾ ਹੀ ਵਿਰੋਧ ਸਾਡੇ ਪੂਰੇ ਪੰਜਾਬੀ ਕਰ ਰਹੇ ਆ। ਬਹੁਤ ਸਾਰੀਆਂ ਜਥੇਬੰਦੀਆਂ ਹੁਣ ਚੰਡੀਗੜ੍ਹ ਪਹੁੰਚ ਚੁੱਕੀਆਂ ਨੇ ਤੇ ਉੱਥੇ ਹੀ ਚੰਡੀਗੜ੍ਹ ਪੁਲਿਸ ਇਹਨਾਂ ਨੂੰ ਰੋਕ ਰਹੀ ਆ। ਪੰਜਾਬ ਯੂਨੀਵਰਸਿਟੀ ਵਿੱਚ ਨਾ ਵਿਦਿਆਰਥੀਆਂ ਨੂੰ ਐਂਟਰ ਨਹੀਂ ਕਰਨ ਦਿੱਤਾ ਜਾ ਰਿਹਾ ਸੀ, ਤਾਂ ਆਹ ਜੋ ਕੁੜੀ ਆ ਨਾ, ਇਸ ਤੋਂ I card ਵੀ ਸੀ, ਤਾਂ ਇਸ ਨੇ ਕਿਹਾ ਮੈਨੂੰ ਅੰਦਰ ਜਾਣ ਦਿਓ। ਪਹਿਲਾਂ ਜਿਸ ਗੇਟ ਥਾਣੀ ਅੰਦਰ ਜਾਣ ਲੱਗੀ ਤਾਂ ਉਧਰੋਂ ਵੀ ਪੁਲਿਸ ਨੇ ਡੱਕ ਦਿੱਤਾ। ਫਿਰ ਦੂਸਰੇ ਗੇਟ ਵੱਲ ਇਹ ਕੁੜੀ ਆਈ ਤਾਂ ਇਧਰੋਂ ਵੀ ਮਹਿਲਾ ਪੁਲਿਸ ਇਸ ਨੂੰ ਡੱਕਣ ਲੱਗੀ।
अब जे रोका तो फिर देख लेना।
मैडम, भेज देंगे।
पुलिस है, यहाँ पे भी पुलिस है, हमें तो अंदर जाने दो ना, आप क्यों कर रहे हो?
ਸੋ ਪੰਜਾਬ ਦੀ ਧੀ ਨੂੰ ਗੁੱਸਾ ਆ ਗਿਆ। ਪੰਜਾਬ ਦੀ ਧੀ ਨੇ ਕਿਹਾ, ਮੈਨੂੰ ਅੰਦਰ ਕਿਉਂ ਨਹੀਂ ਜਾਣ ਦੇ ਰਹੇ? ਮੇਰੇ ਤੋਂ I card ਆ, ਤੁਸੀਂ ਮੇਰੇ ਨਾਲ ਧੱਕਾ ਨਹੀਂ ਕਰ ਸਕਦੇ। ਤਾਂ ਕੁੜੀ ਨੇ ਕਿਹਾ, ਬਾਂਹ ਛੱਡ, ਜੇ ਮੇਰੇ ਤੇ ਪੈ ਗਈ ਤਾਂ ਆਪਣਾ ਹਿਸਾਬ ਲਾ ਲਈਂ।
ਬਾਂਹ ਛੱਡਣੀ, ਬਾਂਹ ਛੱਡ, ਬਾਂਹ ਛੱਡਣੀ, ਫਿਰ ਜੇ ਮੇਰੇ ਤੇ ਪੈ ਗਈ ਆਪਣਾ ਹਿਸਾਬ ਲਾ ਲਈਂ। ਬਾਂਹ ਛੱਡਣੀ, ਫਿਰ ਜੇ ਮੇਰੇ ਤੇ ਪੈ ਗਈ ਆਪਣਾ ਹਿਸਾਬ ਲਾ ਲਈਂ। ਬਾਂਹ ਛੱਡ।
ਇਹ ਪੰਜਾਬ ਦਾ ਖੂਨ ਹੈ। ਕੁੜੀ ਬਹੁਤ ਜ਼ਿਆਦਾ ਦਲੇਰ ਹੈ। ਸਰੇਆਮ ਕੁੜੀ ਨੇ ਇਹਨਾਂ ਪੁਲਿਸ ਵਾਲਿਆਂ ਨੂੰ ਲਲਕਾਰਿਆ ਹੈ, ਕਿਉਂਕਿ ਇੱਥੇ ਸਰੇਆਮ ਪੁਲਿਸ ਗਲਤ ਹੈ ਜੋ ਯੂਨੀਵਰਸਿਟੀ ਦੇ ਬੱਚਿਆਂ ਨੂੰ ਵੀ ਅੰਦਰ ਨਹੀਂ ਜਾਣ ਦੇ ਰਹੀ। ਬਾਕੀ ਜੋ ਸਾਡੇ ਪੰਜਾਬੀ ਵਿਰੋਧ ਕਰ ਰਹੇ ਆ, ਉਹਨਾਂ ਦਾ ਕਰਨਾ ਤਾਂ ਬਣਦਾ ਹੀ ਆ, ਕਿਉਂਕਿ ਇਹ ਯੂਨੀਵਰਸਿਟੀ ਪੰਜਾਬ ਦੀ ਆ। ਲਾਹੌਰ ਤੋਂ ਇਹ ਯੂਨੀਵਰਸਿਟੀ ਲਿਆਂਦੀ ਗਈ ਸੀ, ਪਰ ਅੱਜ ਸੈਂਟਰ ਸਰਕਾਰ ਇਸ ਨੂੰ ਆਪਣੀ ਬਣਾ ਰਹੀ ਹੈ। ਸੋ ਜੇ ਤੁਸੀਂ ਵੀ ਪੰਜਾਬ ਨੂੰ ਪਿਆਰ ਕਰਦੇ ਹੋ, ਪੰਜਾਬੀ ਨੂੰ ਪਿਆਰ ਕਰਦੇ ਹੋ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਲਿਖ ਦਿਓ, ਪੰਜਾਬ ਪੰਜਾਬੀਅਤ ਜਿੰਦਾਬਾਦ।